ਕਦੇ ਸਿੱਖ ਦੁਨੀਆ ਭਰ ਚੋਂ ਔਰ ਖਾਸ ਤੌਰ ਤੇ ਭਾਰਤ ਭਰ ਦੇ ਵਿੱਚੋਂ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ ਕਿੰਨੀ ਅਮੀਰ ਸਿਹ ਦੀਆਂ ਉਦਾਹਰਣਾਂ ਇਤਿਹਾਸ ਦੇ ਵਿੱਚ ਪਈਆਂ ਨੇ ਮੁਗਲਿਆ ਰਾਜ ਦੇ ਵਿੱਚ ਇੱਕ ਵਾਰ ਕਾਬਲ ਤੋਂ 2.5 ਲੱਖ ਰੁਪਇਆ ਉਸ ਵੇਲੇ ਦਾ 2.5 ਲੱਖ ਅੱਜ ਦੇ 250 ਕਰੋੜ ਦੇ ਬਰਾਬਰ ਮੁਗਲਿਆ ਕਾਲ ਦੇ ਵਿੱਚ 2.5 ਲੱਖ ਰੁਪਏ ਦਾ ਤੰਬੂ ਜਿਹੜਾ ਹੈ ਉਹ ਔਰੰਗਜ਼ੇਬ ਲਈ ਬਣ ਕੇ ਗਿਆ ਸੀ ਕਾਬਲ ਤੋਂ ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਦਿੱਲੀ ਦੇ ਬਾਦਸ਼ਾਹ ਵਾਸਤੇ 2.5 ਲੱਖ ਰੁਪਏ ਦਾ ਤੰਬੂ ਬਣ ਕੇ ਗਿਆ ਕਾਬਲ ਤੋਂ ਤੇ ਸਿੱਖਾਂ ਨੇ 2.5 ਲੱਖ ਰੁਪਏ ਦਾ ਤੰਬੂ ਜਿਹੜਾ ਸੀ ਉਹੋ ਜਿਹਾ ਤਿਆਰ ਕਰਵਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੇਟ ਕੀਤਾ ਪੰਜ ਕਲਾ ਸ਼ਸਤਰ ਪਰ ਸਫੈਦੀ ਹਾਥੀ ਜਿਹੜਾ ਪ੍ਰਸਾਦੀ ਹਾਥੀ ਸੀ ਔਰ ਇਹ ਜਿਹੜਾ ਤੰਬੂ ਸੀ ਇਹ ਨਾਇਆਬ ਕੀਮਤੀ ਰਤਨ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖ ਜਾਣੇ ਜਿਨ੍ਹਾਂ ਤੇ ਪਹਾੜੀ ਰਾਜੇ ਬੇਈਮਾਨ ਹੋਏ ਸੀ ਐਨੀ ਅਮੀਰ ਤਰੀਮ ਕੌਮ ਸੀ ਸਾਡੇ